ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਹਨਾ, ਮੇਰੀਆਂ ਭੈਣਾਂ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜਿਹੜੀ, ਉਹ ਆਪਣੀ ਹੈਗੀ ਸਲਵਾਰ ਦੀ ਕਟਿੰਗ, ਕਿਉਂਕਿ ਆਪਾਂ ਨੇ ਕਦੇ ਸਲਵਾਰ ਦੀ ਕਟਿੰਗ ਨਹੀਂ ਪਾਈ ਹੈਗੀ। ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ, ਮੈਨੂੰ ਐ ਹੋ ਜਾਂਦਾ ਵੀ ਸਲਵਾਰ ਤਾਂ ਜਿਹੜੀ ਹੈਗੀ ਚਲੋ ਹਰ ਕੋਈ ਕੱਟ ਹੀ ਲੈਂਦਾ ਹੈ ਨਾ। ਤੇ ਜਿਹੜੀ ਹੈਗੀ ਅੱਜ ਆਪਾਂ ਸਲਵਾਰ ਦੀ ਕਟਿੰਗ ਦੀ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ, ਵੀ ਇਹ ਸਲਵਾਰ ਤੁਸੀਂ ਕਿੱਦਾਂ ਕੱਟ ਸਕਦੇ ਹੋ। ਜਿੱਦਾਂ ਇਹ ਕਢਾਈ ਵਾਲਾ ਸੂਟ ਸੀਗਾ ਹਨਾ, ਉਹਦੇ ਵਿੱਚੋਂ ਜਿਹੜਾ ਹੈਗਾ ਕੱਪੜਾ ਵੀ ਥੋੜ੍ਹਾ ਹੀ ਬਚਿਆ, ਕਿਉਂਕਿ ਕਢਾਈ ਵਾਲੇ ਸੂਟ ਦੇ ਵਿੱਚ ਥੋੜ੍ਹਾ ਜਿਹਾ ਜਦੋਂ ਲੰਬਾ ਜਾਂ ਥੋੜ੍ਹਾ ਜਿਹਾ ਭਾਰੀ ਦਾ ਨਾਪ ਹੋਵੇ, ਉਹਦੇ 'ਚ ਕੱਪੜਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ, ਕਿਉਂਕਿ ਵਿਚਾਲੇ ਕਢਾਈ ਹੋਣ ਕਰਕੇ ਹਨਾ ਐਦਾਂ ਹੋ ਜਾਂਦਾ। ਹੁਣ ਆਪਾਂ ਜਿਹੜੀ ਇਹਦੀ ਸਲਵਾਰ ਬਣਾਉਣੀ ਹੈ, ਆਪਾਂ ਪਾਕਿਸਤਾਨੀ ਸਲਵਾਰ ਤਾਂ ਨਹੀਂ ਬਣਾਉਂਦੇ, ਸਟੇਟ ਜੀ ਸਲਵਾਰ ਬਣਾਵਾਂਗੇ, ਵੈਸੇ ਗੋਡੇ ਪਾਵਾਂਗੇ, ਹਲਕੀ ਜਿਹੀ ਸਲਵਾਰ ਬਣਾਵਾਂਗੇ। ਹਲਕੀ ਜਿਹੀ ਉਹ ਪਾਉਂਦੇ ਆ ਤੇ ਹਲਕੀ ਜਿਹੀ ਇਹਦੀ ਬਣਦੀ ਹੈ ਕੱਪੜੇ ਦੀ। ਤੇ ਆਪਾਂ ਉਹ ਸਲਵਾਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕਿੱਦਾਂ ਕਿੰਨੇ ਕਿੰਨੇ ਇੰਚ ਦੇ ਤੁਸੀਂ ਗੋਡੇ ਲੈਣੇ ਆ, ਕਿੰਨੇ ਇੰਚ ਦੀ ਲੰਬਾਈ ਲੈਣੀ ਹੈ। ਇਹਨਾਂ ਦੀ ਜਿਹੜੀ ਸਾਰੀ ਲੰਬਾਈ ਹੈਗੀ ਬੈਲਟ ਵਿੱਚ ਲਾ ਕੇ ਸਾਢੇ ਪੈਂਤੀ ਇੰਚ ਲੰਬਾਈ ਹੈਗੀ ਹੈ, ਸਾਢੇ ਪੈਂਤੀ ਇੰਚ ਇਹਨਾਂ ਦੀ ਸਲਵਾਰ ਦੀ ਲੰਬਾਈ ਹੈਗੀ ਹੈ। ਉਹਦੇ ਹਿਸਾਬ ਨਾਲ ਜਿਹੜੀ ਹੈਗੀ ਆਪਾਂ ਕਟਾਈ ਕਰਾਂਗੇ, ਸੱਤ ਇੰਚ ਮੂਹਰੀ ਹੈਗੀ ਤੇ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਸਲਵਾਰ ਦੀ ਕਟਾਈ ਕਰਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਧਿਆਨ ਨਾਲ ਦੇਖਿਆ ਕਰੋ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਆਜੋ ਜੀ ਆਪਾਂ ਫਿਰ ਸ਼ੇਅਰ ਕਰਦੇ ਹਾਂ। ਆ ਦੇਖੋ ਜੀ, ਇੰਨਾ ਕੁ ਕੱਪੜਾ ਹੈਗਾ ਆ, ਇਹਦੇ ਵਿੱਚੋਂ ਕਮੀਜ਼ ਕੱਟ ਕੇ ਆਪਾਂ ਨੇ ਜਿਹੜਾ ਹੈਗਾ ਸਿਲਾਈ ਕਰਤਾ। ਹੁਣ ਆਪਾਂ ਸਲਵਾਰ ਕਟਿੰਗ ਕਰਨ ਲੱਗੇ ਹਾਂ। ਆ ਦੇਖੋ, ਜਿਹੜਾ ਆਪਾਂ ਇਹ ਕੱਪੜੇ ਨੂੰ ਇਸ ਤਰ੍ਹਾਂ ਡਬਲ ਕਰ ਲਾਂਗੇ, ਦੇਖੋ ਡਬਲ ਕਰਾਂਗੇ ਆਪਾਂ ਕੱਪੜੇ ਨੂੰ। ਪਹਿਲਾਂ ਆਪਾਂ ਜਿਹੜੇ ਹੈਗੇ ਨੇ ਗੋਡੇ ਲਾਹਾਂਗੇ, ਜਿਵੇਂ ਆਪਾਂ ਪੱਟ ਕਹਿ ਲਈਏ, ਪੱਟ ਲਾ ਲਾਂਗੇ ਪਹਿਲਾਂ ਆਪਾਂ। ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ। ਉਸ ਤੋਂ ਬਾਅਦ ਕੀ ਦੇਖਣਾ ਆ, ਆਪਾਂ ਨੇ ਦੇਖਣੀ ਹੈ ਲੰਬਾਈ। ਆ ਦੇਖੋ, ਸਾਰਾ ਜਿੱਥੇ ਤੱਕ ਆਪਣੀ ਲੰਬਾਈ ਆਉਂਦੀ, ਆਪਾਂ ਨੇ ਸਾਰਾ ਇੰਨਾ ਕੱਪੜਾ ਸਾਰਾ ਇਕੱਠਾ ਕਰਕੇ ਰੱਖ ਲਿਆ। ਦੇਖੋ ਜਿੱਥੇ ਤੱਕ ਆਪਣੀ ਜਿਹੜੀ ਹੈਗੀ ਲੰਬਾਈ ਆਉਣੀ ਹੈ। ਦੇਖੋ ਇਹਨਾਂ ਦੀ ਲੰਬਾਈ ਜਿਹੜੀ ਹੈਗੀ ਹੈ ਜੀ, ਸਾਰੀ ਸਲਵਾਰ ਦੀ ਲੰਬਾਈ ਸਾਢੇ ਪੈਂਤੀ ਹੈ, ਸਾਢੇ ਪੈਂਤੀ ਹੈ। ਇਹਦੇ ਵਿੱਚੋਂ ਆਪਾਂ ਨੇ ਬੈਲਟ ਜਿਹੜੀ ਲਾਉਣੀ ਹੈ, ਉਹਦਾ ਆਪਾਂ ਕਿਵੇਂ ਘੱਟ ਕਰਾਂਗੇ। ਦੇਖੋ ਸਾਢੇ ਚਾਰ ਦੀ ਅਸੀਂ ਬੈਲਟ ਲਾਉਣੇ ਹੁੰਦੇ ਆ, ਜਿਹੜੀ ਸਾਢੇ ਚਾਰ ਦੀ ਅਸੀਂ ਬੈਲਟ ਲਾਉਣੇ ਆ। ਆ ਦੇਖੋ ਇੱਥੋਂ ਗਿਣ ਲਓ ਬੇਸ਼ੱਕ ਤੁਸੀਂ, ਇੱਕ ਦੋ ਤਿੰਨ ਚਾਰ, ਸਾਢੇ ਸਾਢੇ ਚਾਰ। ਇਹ ਆਪਣੀ ਮਗਰ ਸਲਵਾਰ ਰਹਿ ਗਈ ਜੀ ਇਕੱਤੀ ਇੰਚ ਦੀ, ਜਿਹੜੀ ਨੀਚੇ ਨੀਚੇ ਵਾਲੀ ਸਲਵਾਰ ਹੈਗੀ ਬੈਲਟ ਤੋਂ ਬਗੈਰ ਇਕੱਤੀ ਇੰਚ ਰਹਿ ਗਈ। ਇਹ ਜਿਹੜੀ ਆਪਣੀ ਕਟਾਈ ਕਰਨੀ ਆ, ਆਪਾਂ ਡੇਢ ਇੰਚ ਜ਼ਿਆਦਾ ਕਰਾਂਗੇ, ਜਿਵੇਂ ਇਕੱਤੀ ਰਹਿ ਗਈ ਸਾਢੇ ਬੱਤੀ ਤੇ ਕਰਾਂਗੇ। ਉਹ ਦੱਸਦੇ ਆ ਤੁਹਾਨੂੰ ਵੀ ਅਸੀਂ ਕਿਸ ਤਰ੍ਹਾਂ ਜਿਹੜੀ ਹੈਗੀ ਆਪਦੀ ਸਲਵਾਰ ਦੀ ਕਟਾਈ ਕਰਦੇ ਆ, ਕਿਵੇਂ ਅਸੀਂ ਕਾਟ ਪਾਉਣੇ ਆ। ਆ ਦੇਖੋ ਕੰਨੀ ਵਾਲੇ ਪਾਸਿਓਂ ਜਿਹੜਾ ਹੈਗਾ ਆਪਾਂ ਲੈਂਥ ਲੈ ਲਾਂਗੇ। ਦੇਖੋ ਇਕੱਤੀ ਇੰਚ ਆਪਣੀ ਜਿਹੜੀ ਹੈਗੀ ਲੈਂਥ ਸੀਗੀ, ਆਪਾਂ ਸਾਢੇ ਬੱਤੀ ਤੇ ਨਿਸ਼ਾਨ ਲਾ ਲਾਂਗੇ। ਆਪਾਂ ਸਾਢੇ ਬੱਤੀ ਬੱਤੀ ਤੇ ਜਿਹੜਾ ਹੈਗਾ ਦੇਖੋ ਨਿਸ਼ਾਨ ਲਾ ਲਾਂਗੇ।
ਇਹ ਬਹੁਤ ਹੀ ਜਿਹੜੀ ਹੈਗੀ ਸੌਖੇ ਤਰੀਕੇ ਨਾਲ ਸਲਵਾਰ ਦੀ ਕਟਾਈ ਹੋ ਜਾਂਦੀ ਹੈ। ਜੇ ਤੁਹਾਡੇ ਕੋਲੇ ਕੱਪੜਾ ਵੀ ਘੱਟ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਜਿਹੜੀ ਹੈਗੀ ਸਲਵਾਰ ਆਪਦੀ ਕਟਾਈ ਕਰ ਸਕਦੇ ਹੋ। ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਜਿਹੜੇ ਹੈਗੇ ਦੇਖੋ ਆਪਾਂ ਨਿਸ਼ਾਨ ਮਾਰਕ ਕਰ ਲਿਆ। ਤੇ ਹੁਣ ਆਪਾਂ ਨੇ ਕੀ ਕਰਨਾ ਆ, ਇਧਰੋਂ ਆਪਾਂ ਨੇ ਜਿਹੜੀ ਹੈਗੀ ਲੈਣੀ ਆ ਮੂਹਰੀ। ਦੇਖੋ ਉਹਨਾਂ ਦੀ ਮੂਹਰੀ ਹੈਗੀ ਆ ਸੱਤ ਇੰਚ, ਸੱਤ ਇੰਚ ਮੂਹਰੀ ਆ ਉਹਨਾਂ ਦੀ, ਅਸੀਂ ਚੌਦਾਂ ਇੰਚ ਲਵਾਂਗੇ। ਜਿਹੜੇ ਹੈਗੇ ਨੇ ਪੱਟ ਆਪਾਂ ਚੌਦਾਂ ਇੰਚ ਤੇ ਲੈ ਲਾਂਗੇ। ਫਿਰ ਆਪਾਂ ਇੱਧਰ ਚੈੱਕ ਵੀ ਕਰ ਲਾਂਗੇ ਵੀ ਆਪਣੀ ਸਾਢੇ ਸੱਤ ਇੰਚ ਬੈਲਟ ਬਣਦੀ ਹੈ। ਆਪਾਂ ਚੌਦਾਂ ਤੋਂ ਘੱਟ ਵੀ ਲੈ ਸਕਦੇ ਹਾਂ ਗੋਡੇ। ਜਿਵੇਂ ਆ ਦੇਖੋ ਇੱਧਰੋਂ ਥੋੜ੍ਹਾ ਜਿਹਾ ਘੱਟਦਾ, ਚਲੋ ਆਪਾਂ ਸਾਢੇ ਤੇਰਾਂ ਲੈ ਲੈਂਦੇ ਹਾਂ। ਆਹ ਦੇਖੋ ਸਾਢੇ ਤੇਰਾਂ ਲੈ ਕੇ ਜਿਹੜਾ ਆਰਾਮ ਨਾਲ ਆਪਣੀ ਬੈਲਟ ਨਿਕਲ ਆਉਣੀ ਹੈ। ਸਾਢੇ ਤੇਰਾਂ ਤੇਰਾਂ ਤੇ ਨਿਸ਼ਾਨ ਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਇਹ ਨਿਸ਼ਾਨ ਨੂੰ ਵੀ ਇਸ ਤਰ੍ਹਾਂ ਮਿਲਾ ਲਾਂਗੇ। ਦੇਖੋ ਇਹ ਆਪਣੇ ਗੋਡੇ ਹੋ ਗਏ, ਪੱਟ ਹੋ ਗਏ, ਇੱਥੋਂ ਆਪਣੀ ਬੈਲਟ ਨਿਕਲੂਗੀ। ਹੁਣ ਆਪਾਂ ਇੱਥੋਂ ਇਹਨੂੰ ਗੋਡਿਆਂ ਨੂੰ ਕੱਟ ਦਾਂਗੇ। ਇਹ ਆਪਾਂ ਨੇ ਡੇਢ ਇੰਚ ਜ਼ਿਆਦਾ ਕਿਉਂ ਲੈਤਾ ਜੀ? ਤੁਸੀਂ ਇੱਕ ਇੰਚ ਜ਼ਿਆਦਾ ਵੀ ਲੈ ਸਕਦੇ ਹੋ ਲੈਂਥ, ਹੈ ਨਾ। ਅਸੀਂ ਜਿਹੜੀ ਹੈਗੀ ਕਾਟ ਪਾਉਣੇ ਹੁੰਦੇ ਆ, ਉਹ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਗੋਡਿਆਂ ਦੇ ਉੱਪਰ ਕਿੱਦਾਂ ਕਾਟ ਪਾਉਣੇ ਆ, ਤਾਂ ਕਿ ਆਪਣੀ ਜਿਹੜੀ ਮੂਹਰੀ ਹੈਗੀ ਹੈ ਪੈਰ ਤੇ ਨਾ ਡਿੱਗੇ। ਜਿੱਦਾਂ ਮੂਹਰੋਂ ਸਲਵਾਰ ਆਪਣੀ ਡਿੱਗਣ ਲੱਗ ਜਾਂਦੀ, ਪਿੱਛੋਂ ਜਿਹੜੀ ਹੈਗੀ ਚੜ੍ਹਦੀ ਹੈ। ਅਸੀਂ ਤਾਂ ਕਰਕੇ ਜਿਹੜੀ ਹੈਗੀ ਸਲਵਾਰ ਜ਼ਿਆਦਾ ਲੈਂਦੇ ਹੁੰਦੇ ਆ, ਪਿੱਛੋਂ ਜਿਹੜੀ ਸਲਵਾਰ ਆਪਣੀ ਗਿੱਟੇ ਜੇ ਨੰਗੇ ਨਾ ਹੋਣ, ਨੀਵੀਂ ਰਵੇ। ਆ ਦੇਖੋ ਆਪਾਂ ਮੈਂ ਇੱਥੇ ਇੱਕ ਟੱਕ ਲਾ ਕੇ ਲਾਉਣੀ ਹੁੰਦੀ ਆ ਕੱਟ ਜਿਹੜਾ ਹੈਗਾ ਆਪਣੇ ਮੂਹਰੀ ਤੇ ਬਿਲਕੁਲ ਕਰੀਜ ਲਾਈਨ ਦਾ ਜਿਹੜਾ ਹੈਗਾ ਕੱਟ ਹੁੰਦਾ ਆ, ਕਿਉਂਕਿ ਆਪਣੀਆਂ ਸਲਵਾਰਾਂ ਜਿਹੜਾ ਹੈਗਾ ਕੁੜੀਆਂ ਬਣਾਉਂਦੀਆਂ ਨੇ ਜੀ, ਹੈ ਨਾ, ਆਪਣੇ ਕਾਰੀਗਰ ਬਣਾਉਂਦੇ ਆ। ਤੇ ਜਿਹੜੇ ਹੈਗੇ ਕਟਿੰਗ ਆ ਸਾਰੀਆਂ ਮੈਂ ਖੁਦ ਹੀ ਕਰਦੀ ਆ। ਆ ਦੇਖੋ ਇੱਥੋਂ ਆਪਾਂ ਨੇ ਦੇਖੋ ਸਾਢੇ ਬੱਤੀ ਲੈਤਾ ਸੀਗਾ, ਸਾਢੇ ਬੱਤੀ ਲੈਤਾ ਤੇ ਇੱਥੇ ਆਪਾਂ ਇਕੱਤੀ ਇੰਚ ਆਪਣੀ ਸਲਵਾਰ ਸੀਗੀ। ਆਪਾਂ ਨੂੰ ਇੱਕ ਇੰਚ ਹੀ ਜ਼ਿਆਦਾ ਚਾਹੀਦਾ, ਉੱਧਰ ਅੱਧਾ ਇੰਚ ਉੱਧਰ ਸਿਲਾਈ ਦਾ, ਅੱਧਾ ਇੰਚ ਇੱਧਰ। ਇੱਥੇ ਦੇਖੋ ਬੱਤੀ ਇੰਚ ਤੇ ਨਿਸ਼ਾਨ ਲਾ ਕੇ ਇਹਨੂੰ ਤੁਸੀਂ ਇਹਦੇ ਨਾਲ ਦੇਖੋ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਹੈ ਚੱਕ ਕੇ ਨਿਸ਼ਾਨ ਲਾ ਕੇ ਦੇਖੋ ਇਸ ਤਰ੍ਹਾਂ ਕਾਟ ਪਾ ਦਾਂਗੇ ਬਿਲਕੁਲ ਜਿਹੜੀ ਹੈਗੀ ਇਸ ਤਰ੍ਹਾਂ। ਦੇਖੋ ਇਹਦੇ ਨਾਲ ਜਿਹੜੀ ਹੈਗੀ ਗੋਡਿਆਂ ਤੇ ਜਿਹੜੀ ਆਪਣੀ ਦੇਖੋ ਇੱਥੋਂ ਜਿਹੜੀ ਹੈਗੀ ਡੂੰਘ ਜਿਹੀ ਪੈ ਗਈ, ਖੋਲ ਕੇ ਦਿਖਾਉਣੀ ਮੈਂ, ਇੱਥੋਂ ਵੀ ਕੱਟ ਲਾਵਾਂਗੇ। ਇਹਦੇ ਉੱਤੇ ਆਪਣਾ ਬਲ ਪਾਉਣਾ ਜ਼ਰੂਰੀ ਹੈ, ਫਿਰ ਆਪਣੀ ਕਰੀਜ ਲਾਈਨ ਬਹੁਤ ਵਧੀਆ ਬਣਦੀ ਹੈ। ਆਹ ਦੇਖੋ ਇੱਧਰੋਂ ਆਪਣਾ ਜ਼ਿਆਦਾ, ਇੱਥੋਂ ਡੂੰਘ ਚੱਲੀ ਗਈ। ਇਹ ਆਪਣੀ ਗੋਡਿਆਂ ਦੀ ਜਿਹੜੀ ਹੈਗੀ ਕਾਟ ਹੈ। ਹੁਣ ਆਪਾਂ ਨੇ ਕੀ ਕਰਨਾ ਆ, ਇੱਥੋਂ ਦੇਖੋ ਜਿਹੜਾ ਇਹ ਕੱਪੜਾ ਪਿਆ ਆ ਇਹਦੇ ਵਿੱਚੋਂ ਆਪਾਂ ਬੈਲਟ ਲੈ ਲਾਂਗੇ। ਉਹਨਾਂ ਦੀ ਬੈਲਟ ਜਿਹੜੀ ਹੈਗੀ ਹੈ ਪੱਚੀ ਇੰਚ ਤਿਆਰ ਹੈਗੀ ਹੈ ਜੀ।
ਪੱਚੀ ਇੰਚ ਤਿਆਰ ਹੈ। ਆਪਣੀ ਦੋਨੇ ਪਾਸੇ ਸਲਾਈਆਂ ਨੇ, ਆਪਾਂ ਸਾਢੇ ਛੱਬੀ ਲਵਾਂਗੇ ਕਿਉਂਕਿ ਇੱਧਰ ਵੀ ਸਿਲਾਈ ਲੱਗਣੀ ਹੈ, ਇੱਧਰ ਵੀ ਸਿਲਾਈ ਲੱਗਣੀ ਹੈ। ਡੇਢ ਇੰਚ ਆਪਾਂ ਜ਼ਿਆਦਾ ਲਵਾਂਗੇ ਦੋਨੇ ਪਾਸੇ ਸਲਾਈਆਂ ਦਾ। ਆ ਦੇਖੋ, ਬੈਲਟ ਆਪਣੀ ਜਿਹੜੀ ਹੈਗੀ ਬਣੀ ਬਣਾਈ ਹੈ। ਅਸੀਂ ਸਾਢੇ ਸੱਤ ਇੰਚ ਬੈਲਟ ਲੈਂਦੇ ਹੁੰਦੇ ਹਾਂ, ਸਾਢੇ ਚਾਰ ਆਪਾਂ ਨੇ ਬੈਲਟ ਤਿਆਰ ਕਰਨੀ ਹੈਗੀ। ਅਤੇ ਜਿਹੜਾ ਹੈਗਾ ਨੇਫਾ ਵਧੀਆ ਖੁੱਲ੍ਹਾ ਮੁੜ ਜਾਂਦਾ, ਫਿਰ ਨੀਚੇ ਵੀ ਜਿਹੜੀ ਹੈਗੀ ਸੀਣ ਲੱਗਦੀ ਹੈ। ਅਸੀਂ ਪਹਿਲਾਂ ਜਿਹੜਾ ਹੈਗਾ ਮਿਣ ਕੇ ਸਿਲਾਈ ਲਾਉਣੇ ਆ, ਪੰਜ ਇੰਚ ਬੈਲਟ ਤਿਆਰ ਰੱਖ ਕੇ ਬਾਕੀ ਜਿਹੜਾ ਹੈਗਾ ਨੇਫਾ ਮੋੜ ਦਿੰਦੇ ਹੁੰਦੇ ਆ। ਉਹ ਤਾਂ ਮੋੜ ਦਿੰਦੇ ਆ ਜੀ ਕਿਉਂਕਿ ਅੱਧਾ ਇੰਚ ਫਿਰ ਨੀਚੇ ਸਿਲਾਈ ਦਾ ਆ ਜਾਂਦਾ, ਫਿਰ ਸਾਢੇ ਚਾਰ ਜਿਹੜੀ ਆਪਣੀ ਬੈਲਟ ਰਹਿ ਜਾਂਦੀ ਹੈ। ਹੁਣ ਆਪਾਂ ਕੱਟਾਂਗੇ ਜੀ ਸਲਵਾਰ। ਆਹ ਦੇਖੋ ਜੀ, ਉਸ ਤੋਂ ਬਾਅਦ ਆਪਾਂ ਨੇ ਜਿਹੜਾ ਕੱਪੜਾ ਜਿਹੜਾ ਬਚਿਆ ਸੀਗਾ ਦੁਬਾਰਾ ਫਿਰ ਉਸ ਤਰ੍ਹਾਂ ਹੀ ਫੋਲਡ ਕਰ ਲਿਆ ਜਿਵੇਂ ਪਹਿਲਾਂ ਕੀਤਾ ਸੀਗਾ। ਹੁਣ ਆਪਾਂ ਜਿਹੜੀ ਹੈਗੀ ਇੱਥੋਂ ਲੈਣੀ ਹੈ ਲੰਬਾਈ, ਆਪਣੀ ਸਲਵਾਰ ਦੀ ਲੰਬਾਈ। ਸਲਵਾਰ ਦੀ ਲੰਬਾਈ ਹੈਗੀ ਸੀਗੀ ਇਕੱਤੀ, ਆਪਾਂ ਨੇ ਲੈਤੀ ਸੀਗੀ ਸਾਢੇ ਬੱਤੀ। ਆਹ ਦੇਖੋ, ਸਾਢੇ ਬੱਤੀ ਲੈ ਲਈ। ਇਸ ਤੋਂ ਬਾਅਦ ਜਿਹੜਾ ਹੈਗਾ ਦੋ ਇੰਚ ਇੱਥੋਂ ਆਪਾਂ ਨੇ ਦੋ ਇੰਚ ਦਾ ਲੈਣਾ ਆ, ਜਿਹੜਾ ਆਪਾਂ ਮੂਹਰੀ ਦਾ ਲੈਣਾ ਆ, ਕਿਉਂਕਿ ਡੇਢ ਇੰਚ ਅਸੀਂ ਵੈਸੇ ਹੀ ਲੈਂਦੇ ਹੁੰਦੇ ਹਾਂ। ਅੱਧਾ ਇੰਚ ਜਿਹੜੇ ਹੈਗੇ ਨੇ ਆਪਾਂ ਨੇ ਗੋਡੇ ਘੱਟ ਕੱਟੇ ਆ, ਅੱਧਾ ਇੰਚ ਆਪਾਂ ਉਹਦਾ ਪਾਇਆ ਹੈਗਾ, ਦੋ ਇੰਚ ਲੈ ਲਿਆ। ਨਹੀਂ ਜੇ ਤੁਸੀਂ ਗੋਡੇ ਪੂਰੇ ਲੈ ਰਹੇ ਹੋ ਤਾਂ ਤੁਸੀਂ ਇੱਥੇ ਅੱਧਾ ਇੰਚ ਜ਼ਿਆਦਾ ਲੈ, ਸੌਰੀ ਡੇਢ ਇੰਚ ਜ਼ਿਆਦਾ ਲੈ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲਵਾਂਗੇ ਆਸਣ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਦੇਖੋ ਪਹਿਲਾਂ ਤੁਸੀਂ ਦੋ ਇੰਚ ਛੱਡ ਦਿਓ, ਹੈ ਨਾ, ਜਿੰਨਾ ਆਪਾਂ ਨੇ ਇਹ ਨਿਸ਼ਾਨ ਲਾਇਆ ਉਨਾ ਪਹਿਲਾਂ ਇੱਥੇ ਛੱਡ ਦਿਓ। ਦੋ ਇੰਚ ਹੋ ਗਿਆ। ਉਸ ਤੋਂ ਬਾਅਦ ਤੁਸੀਂ ਨਿਸ਼ਾਨ ਲਾ ਲਓ ਆਸਣ ਦਾ। ਆਸਣ ਹੈਗਾ ਨੌ ਇੰਚ। ਦੇਖੋ ਆਪਾਂ ਦਸ ਇੰਚ 'ਤੇ ਨਿਸ਼ਾਨ ਲਾ ਲਿਆ ਪੂਰਾ। ਨਹੀਂ ਤੁਸੀਂ ਇੱਥੇ ਪਹਿਲਾਂ ਹੀ ਦੋ ਇੰਚ ਵਧਾ ਦਿਓ। ਦੇਖੋ ਬਾਰਾਂ ਇੰਚ ਆਉਂਦਾ, ਬਾਰਾਂ ਇੰਚ 'ਤੇ ਵੀ ਦੋ ਇੰਚ ਆਪਾਂ ਇੱਧਰ ਨੂੰ ਲੈਤਾ ਅਤੇ ਨੌ ਇੰਚ ਉਹਨਾਂ ਦਾ ਆਸਣ ਹੈ। ਇੱਕ ਇੰਚ ਆਪਾਂ ਨੇ ਸਲਾਈਆਂ ਦਾ ਜ਼ਿਆਦਾ ਲੈਣਾ, ਦੋ ਇੰਚ ਇਹਦਾ ਜ਼ਿਆਦਾ ਲੈਣਾ, ਤਿੰਨ ਇੰਚ ਜ਼ਿਆਦਾ ਲੈ ਲਿਆ ਆਪਾਂ ਨੇ, ਬਾਰਾਂ ਇੰਚ 'ਤੇ ਨਿਸ਼ਾਨ ਲਾ ਲਿਆ। ਆਹ ਦੇਖੋ ਬਾਰਾਂ ਇੰਚ 'ਤੇ ਲੱਗ ਗਿਆ। ਦੂਸਰੇ ਪਾਸੇ ਆਪਾਂ ਨੇ ਕੀ ਕਰਨਾ, ਇੱਧਰੋਂ ਬਾਰਾਂ ਇੰਚ ਲੈਣਾ। ਆਹ ਦੇਖੋ ਬਾਰਾਂ ਇੰਚ ਲੈ ਲਿਆ। ਫਿਰ ਜਿਹੜੀ ਤੁਹਾਡੀ ਸਲਵਾਰ ਜਿਹੜੀ ਜੇ ਤੁਸੀਂ ਆਹ ਵੱਧ ਲੈ ਰਹੇ ਹੋ ਇੱਥੇ ਕਾਟ ਪਾਉਣ ਨੂੰ, ਹੈ ਨਾ, ਤਾਂ ਫਿਰ ਤੁਹਾਡੀ ਸਲਵਾਰ ਪਿੱਛੋਂ ਜਿਹੜੀ ਹੈਗੀ ਚੱਕੀ ਜਿਹੀ ਨਹੀਂ ਜਾਂਦੀ, ਖਿੱਚ ਜਿਹੀ ਨਹੀਂ ਮਾਰਦੀ ਹੈਗੀ। ਇਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਨੇ ਇਹਨੂੰ ਕਾਟ ਪਾ ਦੇਣਾ। ਆਹ ਦੇਖੋ ਸਾਢੇ ਬੱਤੀ ਇੰਚ। ਜੇ ਤੁਸੀਂ ਆਹ ਦੇਖੋ ਮੈਂ ਪੂਰਾ ਕਰਕੇ ਦਿਖਾਵਾਂਗੀ। ਜੇ ਤੁਸੀਂ ਇੱਧਰੋਂ ਲੈਂਥ ਲੈ ਰਹੇ ਹੋ ਸਲਵਾਰ ਦੀ, ਪਿੱਛੇ ਆਸਣ ਲੈ ਰਹੇ ਹੋ, ਹੈ ਨਾ, ਪਹਿਲਾਂ ਲੈਂਥ ਲੈ ਲਈ ਤਾਂ ਦੂਸਰੇ ਪਾਸੇ ਪਹਿਲਾਂ ਆਸਣ ਲੈਣਾ, ਫਿਰ ਜਿਹੜੀ ਹੈਗੀ ਲੰਬਾਈ ਲੈਣੀ ਹੈ। ਇਹ ਨਹੀਂ ਵੀ ਆਪਾਂ ਨੇ ਇੱਧਰੋਂ ਹੀ ਲੰਬਾਈ ਲੈ ਲਈ, ਦੂਜੀ ਵੀ ਇੱਧਰੋਂ ਲੰਬਾਈ ਲੈ ਲਈ। ਜੇ ਆਪਾਂ ਨੇ ਸਲਵਾਰ ਦੀ ਲੰਬਾਈ ਇੱਧਰੋਂ ਲੈ ਲਈ, ਫਿਰ ਆਸਣ ਲੈ ਲਿਆ, ਤਾਂ ਦੂਸਰੇ ਪਾਸਿਓਂ ਪਹਿਲਾਂ ਆਸਣ ਲੈਣਾ, ਫਿਰ ਆਪਾਂ ਲੰਬਾਈ ਲੈਣੀ ਹੈ। ਆਹ ਦੇਖੋ ਹੁਣ ਆਪਾਂ ਇਹਨੂੰ ਇਹ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦਾਂਗੇ। ਆਹ ਦੇਖੋ ਇਹਨੂੰ ਇਹਦੇ ਨਾਲ ਮਿਲਾ ਲਿਆ। ਹੁਣ ਆਪਾਂ ਜਿਹੜਾ ਇਹ ਨਿਸ਼ਾਨ ਲਾਇਆ ਦੋ ਇੰਚ ਦਾ, ਦੋ ਇੰਚ ਦਾ ਇੱਧਰ ਲਾਇਆ, ਦੇਖੋ ਸਾਰਾ ਮੈਂ ਉੱਪਰ ਚੱਕ ਕੇ ਦਿਖਾਉਣੀ ਹੈ ਕੈਮਰਾ। ਇੱਕ ਆਪਣਾ ਆਹ ਹੋ ਗਿਆ ਮੂਹਰੀ ਦਾ ਨਿਸ਼ਾਨ, ਇੱਕ ਆਹ ਹੋ ਗਿਆ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇਸ ਤਰ੍ਹਾਂ ਰੱਖਣਾ। ਆਹ ਦੇਖੋ ਇਹਨੂੰ ਇਸ ਤਰ੍ਹਾਂ ਰੱਖ ਕੇ ਨਿਸ਼ਾਨ ਨੂੰ ਨਿਸ਼ਾਨ ਨਾਲ ਮਿਲਾ ਦਿਓ। ਦੇਖੋ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਸਲਵਾਰ ਦੀ ਕਟਿੰਗ ਹੋ ਜਾਂਦੀ ਹੈ। ਇਹ ਦੋ ਇੰਚ ਦਾ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਤੁਸੀਂ ਇਹਦੀ ਕਾਟ ਪਾਉਣੀ ਹੈ। ਪਹਿਲਾਂ ਆਪਾਂ ਜਿਹੜਾ ਹੈਗਾ ਇੱਥੋਂ ਇਹਨੂੰ ਅਲੱਗ-ਅਲੱਗ ਕਰ ਦਾਂਗੇ।
ਆ ਦੇਖੋ, ਹੁਣ ਆਪਾਂ ਜਿਹੜਾ ਹੈਗਾ ਇੱਥੋਂ ਕੰਨੀਆਂ ਬਿਲਕੁਲ ਕੱਪੜਾ ਬਰਾਬਰ ਹੋਣਾ ਚਾਹੀਦਾ। ਆਪਾਂ ਇੱਥੋਂ ਦੋ ਇੰਚ ਤੋਂ ਕੱਟ ਕੇ ਇਸ ਤਰ੍ਹਾਂ ਫਿਰ ਆਪਾਂ ਇੱਧਰ ਨੂੰ ਕੱਟਾਂਗੇ। ਆ ਦੇਖੋ, ਹੁਣ ਆਪਾਂ ਨੇ ਕੀ ਕਰਨਾ ਆ, ਜਿਹੜਾ ਇਹ ਵਾਲਾ ਆਪਾਂ ਨੇ ਇਹ ਆਸਣ ਦਾ ਨਿਸ਼ਾਨ ਲਾਇਆ ਤੇ ਇਹ ਦੱਸਦੀ ਹਾਂ ਮੈਂ ਤੁਹਾਨੂੰ। ਮੈਂ ਜਿਹੜਾ ਹੈਗਾ ਅਲੱਗ-ਅਲੱਗ ਹੀ ਕੱਟ ਦੂੰ, ਉਧਰ ਉਹਨੂੰ ਪਏ ਨੂੰ ਕੱਟ ਦੂੰ, ਇੱਧਰ ਇਹਨੂੰ। ਆ ਦੇਖੋ, ਹੁਣ ਆਪਾਂ ਨੇ ਆਸਣ ਹੈਗਾ ਤੀਗਾ ਨੌਂ ਇੰਚ, ਆਪਾਂ ਦਸ ਇੰਚ ਤੇ ਨਿਸ਼ਾਨ ਲਾ ਲਿਆ। ਦੇਖੋ, ਦਸ ਇੰਚ ਤੇ ਲਾ ਲਿਆ। ਜਿਹੜਾ ਇਹ ਰੇਬ ਹੈ ਇਹਨੂੰ ਇਹਦੇ ਨਾਲ ਦੇਖੋ ਇਸ ਤਰ੍ਹਾਂ ਆਪਾਂ ਮਿਲਾ ਦਾਂਗੇ। ਜਦੋਂ ਆਪਾਂ ਇਹ ਕਾਟ ਘੱਟ ਪਾਉਣੇ ਆ ਥੋੜੀ ਜਿਹੀ, ਫਿਰ ਇਹ ਜਿਹੜਾ ਹੈਗਾ ਸਲਵਾਰ ਚੱਕੀ ਜਾਂਦੀ ਆਪਣੀ। ਆ ਦੇਖੋ ਜੀ, ਇਸ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਵਾਲਾ ਕਰ ਲਾਂਗੇ। ਦੇਖੋ, ਆ ਵੀ ਆਪਾਂ ਜਿਹੜਾ ਹੈਗਾ ਇੱਥੋਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਦੋ ਇੰਚ ਦਾ ਕੱਟ ਦਾਂਗੇ। ਦੇਖੋ, ਇਹ ਵੀ ਆਪਾਂ ਨੇ ਕੱਟਤਾ। ਆ ਦੇਖੋ, ਆਪਾਂ ਨੂੰ ਨੌਂ ਇੰਚ ਆਸਣ ਚਾਹੀਦਾ, ਦੇਖੋ ਇਹ ਦਸ ਇੰਚ ਹੈ, ਅੱਧਾ ਇੰਚ ਇੱਧਰੋਂ ਸਿਲਾਈ ਲੱਗ ਜੂ, ਅੱਧਾ ਇੰਚ ਇੱਧਰੋਂ। ਬਾਕੀ ਇਹ ਜਿਹੜਾ ਆਪਣਾ ਜੁੜਿਆ ਹੋਇਆ ਪਾਸਾ ਸੀਗਾ, ਇਹਨੂੰ ਵੀ ਆਪਾਂ ਅਲੱਗ-ਅਲੱਗ ਕਰ ਦਾਂਗੇ, ਕਿਉਂਕਿ ਹੌਲੀ ਸਲਵਾਰ ਕਰਨ ਕਰਕੇ ਆਪਾਂ ਨੇ ਇਸ ਤਰ੍ਹਾਂ ਹੀ ਫੋਲਡ ਕਰਕੇ ਜਿਹੜਾ ਹੈਗਾ ਕੱਪੜਾ ਸਲਵਾਰ ਕਟਾਈ ਕਰੀ ਤੀ। ਦੇਖੋ, ਇਹ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਇੱਕ ਸਲਵਾਰ ਦਾ ਇਹ ਹੋ ਗਏ ਕੁੰਦੇ, ਇਹ ਹੋ ਗਏ ਜੀ ਗੋਡੇ, ਇਹ ਹੋ ਗਈ ਬੈਲਟ। ਸਾਰੀ ਸਲਵਾਰ ਦੀ ਜਿਹੜੀ ਹੈਗੀ ਆਪਣੀ ਕਟਾਈ ਹੋ ਗਈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ।
ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਟਿੰਗ ਆ ਜਾਂ ਸਿਲਾਈ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।